ਇਹੀ ਸੰਦੇਸ਼ ਦੇਣ ਨੂੰ ਕਿ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਚ ਭਾਈ ਭਾਈ ਹੈ।
ਕਿ ਕੋਈ ਵੀ ਦੁਨੀਆ ਦੀ ਤਾਕਤ ਹੈ ਜਿਹੜੀ ਉਹ ਸਾਡੇ ਭਾਰਤ ਵਾਸੀਆਂ ਨੂੰ ਜੰਜੀਰਾਂ ਦੇ ਵਿੱਚ ਗੁਲਾਮ ਨਹੀਂ ਕਰ ਸਕਦੀ।
ਇੱਕੋ ਹੀ ਪੈਗਾਮ ਹੈ ਕਿ ਆਪਣੇ ਪੂਰੇ ਦੁਨੀਆ ਦੇ ਵਿੱਚ ਆਪਣੇ ਹਿੰਦੁਸਤਾਨ ਨੂੰ ਕਿਵੇਂ ਪਹਿਚਾਨਿਆ ਜਾਵੇ।
ਅਸੀਂ ਇਕੱਲੀ ਛੁੱਟੀ ਹੀ ਨਹੀਂ ਇੰਜੋਏ ਕਰਨੀ, ਅਸੀਂ ਪੰਦਰਾਂ ਅਗਸਤ ਆਜ਼ਾਦੀ ਦਾ ਦਿਵਸ ਇੰਜੋਏ ਕਰਨਾ ਹੈ।
ਮੈਂ ਪੂਰੇ ਆਵਾਮ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ, ਸਾਰੇ ਭਾਈਆਂ ਨੂੰ ਇਹ ਆਪਣੇ ਤਿਰੰਗੇ ਨੂੰ ਲਹਿਰਾ ਕੇ ਇਸ ਦਿਹਾੜੇ ਨੂੰ ਮਨਾਇਆ ਜਾਵੇ।
ਅੱਜ ਦੇ ਪੰਦਰਾਂ ਅਗਸਤ ਸਾਡੇ ਸੁਤੰਤਰਤਾ ਦਿਵਸ ਦੇ ਸਭ ਮੁਹੱਲਾ ਵਾਸੀਆਂ, ਦੇਸ਼ ਵਾਸੀਆਂ ਨੂੰ ਸ਼ੁਭਕਾਮਨਾ ਦਿੰਦਾ ਹਾਂ। ਤੇ ਅੱਜ ਜੇ ਗੱਲ ਕਰੀਏ, ਸਾਡਾ ਅੱਜ ਦਾ ਇਹ ਦਿਨ ਉਹ ਦਿਨ ਹੈ ਜਦੋਂ ਭਾਰਤ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਵਾਸੀਆਂ ਨੇ ਉਹ ਸਾਡੇ ਸੁਤੰਤਰਤਾ ਦੇ ਆਜ਼ਾਦੀ ਦੇ ਦਿਨ ਦੇ ਵਿੱਚ ਇੱਕ ਖੁੱਲ੍ਹਾ ਸਾਹ ਲਿਆ ਤੇ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਸੀ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹੀ। ਅਤੇ ਸਾਡਾ ਜਿਹੜਾ ਆਜ਼ਾਦ ਭਾਰਤ ਹੈ, ਇਸ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਨੇ ਇਕਜੁੱਟ ਹੋ ਕੇ ਇਹ ਪੈਗਾਮ ਦਿੱਤਾ ਕਿ ਕੋਈ ਵੀ ਦੁਨੀਆ ਦੀ ਤਾਕਤ ਹੈ ਜਿਹੜੀ ਉਹ ਸਾਡੇ ਭਾਰਤ ਵਾਸੀਆਂ ਨੂੰ ਜੰਜੀਰਾਂ ਦੇ ਵਿੱਚ ਗੁਲਾਮ ਨਹੀਂ ਕਰ ਸਕਦੀ।
ਬੱਚੇ ਨੂੰ ਵੱਖ-ਵੱਖ ਗੈਟਅਪ ਬਣਾਇਆ, ਕੀ ਲੱਗਦਾ ਮੁਹੱਲਿਆਂ ਦੇ ਵਿੱਚ ਇੱਕ ਦਾ?
ਤੇ ਸਾਡੇ ਇਹ ਸਾਨੂੰ ਇੱਕ ਇਕਜੁੱਟ ਹੋਣ ਦਾ ਪੈਗਾਮ ਦਿੰਦੇ ਨੇ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਰਹਿਣਾ ਪੈਣਾ ਹੈ ਅਤੇ ਜਿਸ ਦੇ ਨਾਲ ਸਾਡਾ ਜਿਹੜਾ ਇਹ ਗੁਲਦਸਤਾ ਹੈ ਉਹ ਗੁਲਦਸਤਾ ਹਮੇਸ਼ਾ ਲਈ ਹੀ ਬਰਕਰਾਰ ਰਹੇਗਾ।
ਮੇਰਾ ਨਾਮ ਮੁਹੰਮਦ ਇਮਤਿਆਜ਼। ਇਹ ਜਿਹੜਾ ਅੱਜ ਦਾ ਇਹ ਦਿਹਾੜਾ ਹੈ, ਪੰਦਰਾਂ ਅਗਸਤ ਸੁਤੰਤਰਤਾ ਦਿਵਸ, ਇਹ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਖਾਸ ਤੌਰ ਤੇ ਅਸੀਂ ਸਾਡੇ ਆਪਣੇ ਮੁਹੱਲੇ ਮੁਹੱਲਾ ਕਮਗਰਾਨ ਦੇ ਵਿੱਚ Peace Welfare and Sports Club ਵੱਲੋਂ ਮਨਾਇਆ ਗਿਆ ਰਿਹਾ ਔਰ ਵੱਖ-ਵੱਖ ਸਾਡੇ ਉਰੇ ਸਾਡੇ ਆਪਣੇ ਬੱਚਿਆਂ ਨੂੰ ਇੱਕ ਪੈਗਾਮ ਦਿੱਤਾ ਹੈ ਕਿ ਨਾ ਉਰੇ ਕੋਈ ਹਿੰਦੂ ਹੈ, ਨਾ ਉਰੇ ਕੋਈ ਮੁਸਲਿਮ ਹੈ, ਨਾ ਕੋਈ ਉਰੇ ਸਿੱਖ ਹੈ ਔਰ ਨਾ ਕੋਈ ਉਰੇ ਈਸਾਈ ਹੈ। ਸਿਰਫ ਇੱਕੋ ਹੀ ਪੈਗਾਮ ਦਿੱਤਾ ਹੈ, ਇੱਕੋ ਹੀ ਪੈਗਾਮ ਹੈ ਕਿ ਆਪਣੇ ਪੂਰੇ ਦੁਨੀਆ ਦੇ ਵਿੱਚ ਆਪਣੇ ਹਿੰਦੁਸਤਾਨ ਨੂੰ ਕਿਵੇਂ ਪਹਿਚਾਨਿਆ ਜਾਵੇ। ਇਹ ਜਿਹੜੇ ਇਹ ਦਿਹਾੜੇ ਮਨਾਏ ਜਾਂਦੇ ਨੇ, ਇਹ ਇਸ ਕਰਕੇ ਹੀ ਮਨਾਏ ਜਾਂਦੇ ਨੇ ਕਿਉਂਕਿ ਇਸ ਦਿਹਾੜੇ ਦੇ ਵਿੱਚ ਸਾਡੀਆਂ ਕੁਰਬਾਨੀਆਂ ਬਹੁਤ ਦਿੱਤੀਆਂ ਨੇ। ਇਸ ਦਿਹਾੜੇ ਨੂੰ ਮਨਾਉਣ ਵਾਸਤੇ ਸਾਡੇ ਬਹੁਤ ਸ਼ਹੀਦ ਹੋਏ ਨੇ। ਅੱਜ ਉਸ ਦਿਹਾੜੇ ਨੂੰ ਜਿਹੜੇ ਸਾਨੂੰ ਇਹ ਸ਼ਹੀਦਾਂ ਦਾ ਜਿਹੜਾ ਸਾਨੂੰ ਪੈਗਾਮ ਦਿੱਤਾ, ਅੱਜ ਉਹੀ ਦਿਹਾੜਿਆਂ ਨੂੰ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਮਨਾਈ ਮਨਾਇਆ ਜਾਂਦਾ ਹੈ। ਮੈਂ ਪੂਰੇ ਆਵਾਮ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਿਮ, ਨਾ ਕੋਈ ਸਿੱਖ, ਸਾਰੇ ਭਾਈਆਂ ਨੂੰ ਇਹ ਆਪਣੇ ਤਿਰੰਗੇ ਨੂੰ ਲਹਿਰਾ ਕੇ ਇਸ ਦਿਹਾੜੇ ਨੂੰ ਮਨਾਇਆ ਜਾਵੇ।
ਸੈਂਟਰ ਤੋਂ ਟੀਚਰ ਹੈ ਤੇ ਬੱਚਿਆਂ ਨੂੰ ਅੱਜ ਜਿਹੜਾ ਸਾਡਾ ਆਜ਼ਾਦੀ ਦਾ ਦਿਵਸ ਹੈ, ਅਸੀਂ ਇਹ ਮਨਾਉਣ ਵਾਸਤੇ ਮੋਟੀਵੇਟ ਕੀਤਾ ਹੈ। ਸਾਡੇ ਬੱਚਿਆਂ ਨੇ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਬਹੁਤ ਖੁਸ਼ੀ ਹੋਈ ਹੈ। ਸਾਡਾ ਸਾਥ ਸਾਡੇ ਪੇਰੈਂਟਸ ਨੇ ਵੀ ਦਿੱਤਾ ਹੈ। ਤੇ ਇਹ ਜਿਹੜਾ ਪੰਦਰਾਂ ਅਗਸਤ ਦਾ ਦਿਹਾੜਾ ਹੈ, ਇਹ ਅਲਹਮਦੁਲਿਲਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਿਨ ਜੁਮੇ ਵਾਲਾ ਸੀਗਾ ਤੇ ਰਮਜ਼ਾਨ ਸ਼ਰੀਫ ਦੇ ਵਿੱਚ ਸਤਾਈਵੀਂ ਰਾਤ ਨੂੰ ਸਾਨੂੰ ਆਜ਼ਾਦੀ ਮਿਲੀ ਸੀ, ਜਿਹਦੇ ਕਰਕੇ ਇਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਸਭ ਲਈ ਹੈ, ਸਭ ਦੇ ਲਈ ਹੈ, ਸਭ ਦਾ ਹੀ ਇਹ ਦਿਵਸ ਹੈ। ਅਸੀਂ ਸਾਡੇ ਇੱਥੇ ਬੱਚੇ ਤਿਆਰ ਹੋ ਕੇ ਆਏ ਨੇ ਇਹੀ ਸੰਦੇਸ਼ ਦੇਣ ਨੂੰ ਕਿ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ 'ਚ ਭਾਈ ਭਾਈ ਹੈ। ਤੇ ਵੈਸੇ ਵੀ ਸਾਡਾ ਪੰਜਾਬ ਹੈ ਜਿਹੜਾ, ਸਾਰੇ ਇਕਜੁੱਟ ਹੋ ਕੇ ਇਸ ਨੂੰ ਹੋਰ ਵੀ ਚਾਰ ਚੰਦ ਲਾਉਣ ਲਈ, ਇਸ ਦਿਹਾੜੇ ਨੂੰ ਮਨਾਉਣ ਲਈ ਇਸ ਮੁਹੱਲੇ ਦੇ ਵਿੱਚ ਆਏ ਨੇ। ਤੇ ਅਸੀਂ ਪੰਦਰਾਂ ਅਗਸਤ ਨੂੰ ਇੰਨੇ ਧੂਮ-ਧਾਮ ਨਾਲ ਮਨਾ ਰਹੇ ਹਾਂ, ਇੰਜੋਏ ਕਰ ਰਹੇ ਹਾਂ। ਤੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਪੇਰੈਂਟਸ ਵੀ ਬੈਠੇ ਨੇ, ਬੱਚਿਆਂ ਦੇ ਨਾਲ ਨਾਲ ਪੇਰੈਂਟਸ ਵੀ ਆਏ ਨੇ ਤੇ ਇਹ ਵੀ ਇੰਜੋਏ ਕਰ ਰਹੇ ਨੇ।
ਮਹੱਲਿਆਂ 'ਚ ਕਰਾਉਣ ਦਾ ਮਕਸਦ ਲੱਗਦਾ ਕਿ ਪੇਰੈਂਟਸ ਨੂੰ, ਬੱਚਿਆਂ, ਲੋਕਾਂ ਨੂੰ ਵੀ ਪਤਾ ਲੱਗੇ ਜਿਹੜਾ ਦਿਨ ਦਾ।
ਹਾਂਜੀ, ਔਰ ਅਸੀਂ ਇਹੀ ਜਾਗਰੂਕ ਕਰਨ ਆਏ ਹਾਂ ਬੱਚੇ, ਸਾਡਾ ਜਿਹੜਾ ਪੰਦਰਾਂ ਅਗਸਤ ਦਾ ਦਿਹਾੜਾ ਹੈ, ਸਭ ਲੋਕਾਂ ਨੂੰ ਪਤਾ ਲੱਗੇ। ਅਸੀਂ ਇਕੱਲੀ ਛੁੱਟੀ ਹੀ ਨਹੀਂ ਇੰਜੋਏ ਕਰਨੀ, ਅਸੀਂ ਪੰਦਰਾਂ ਅਗਸਤ ਆਜ਼ਾਦੀ ਦਾ ਦਿਵਸ ਇੰਜੋਏ ਕਰਨਾ ਹੈ।